ਦਰਸ਼ਨ ਕਰ ਰਹੇ ਹੋ। ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਨਗਰ ਕੀਰਤਨ ਨਿਕਲ ਰਿਹਾ ਹੈ।
ਵਾਹਿਗੁਰੂ।
ਸੱਤ ਤੇ ਨੌਂ ਸਾਲ ਦੀ ਉਮਰ ਦੇ ਵਿੱਚ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੇ ਸ਼ਹਾਦਤ ਦਿੱਤੀ ਸੀ।
ਵਾਹਿਗੁਰੂ।
ਭੁਝੰਗੀ ਨੇ ਜਿਹੜੇ ਉਹ ਗੱਤਕੇ ਦੇ ਜੌਹਰ ਨੇ ਜਿਹੜੇ ਉਹ ਦਿਖਾ ਰਹੇ ਨੇ।
ਵਾਹਿਗੁਰੂ।
ਜਿੱਥੇ ਤੱਕ ਦੇਖੋਗੇ ਸੰਗਤਾਂ ਹੀ ਸੰਗਤਾਂ ਨੇ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਇੱਥੇ ਪੁੱਜਦੀ ਹੈ ਹਰ ਸਾਲ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ।
ਮਿਹਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੇ ਜਿੱਥੇ ਕੁਰਬਾਨੀ ਕੀਤੀ ਸੀ, ਤਾਂ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਨਗਰ ਕੀਰਤਨ ਨਿਕਲ ਰਿਹਾ, ਤਾਂ ਸੰਗਤਾਂ ਨੇ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਦਰਸ਼ਨ ਕਰਨ ਪਹੁੰਚੀਆਂ ਨੇ ਇਸ ਮੁਕੱਦਸ ਅਸਥਾਨ ਤੇ, ਇਸ ਪਵਿੱਤਰ ਸਥਾਨ ਤੇ, ਜਿੱਥੇ ਸੱਤ ਤੇ ਨੌਂ ਸਾਲ ਦੀ ਉਮਰ ਦੇ ਵਿੱਚ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੇ ਸ਼ਹਾਦਤ ਦਿੱਤੀ ਸੀ। ਤਾਂ ਦੇਖ ਸਕਦੇ ਹੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਗੱਤਕੇ ਦੇ ਜੌਹਰ ਹੈ ਜਿਹੜੀ ਸਿੱਖ ਨੌਜਵਾਨੀ, ਸਿੱਖ ਬੱਚੇ ਨੇ ਜਿਹੜੇ ਉਹ ਦਿਖਾ ਰਹੇ ਨੇ। ਉਹ ਸਾਹਮਣੇ ਦੇਖ ਸਕਦੇ ਹੋ ਭੁਜੰਗੀ ਨੇ ਜਿਹੜੇ, ਗੁਰਮਤਿ ਦੇ ਅਨੁਸਾਰ ਇਹਨਾਂ ਨੂੰ ਭੁਜੰਗੀ ਕਿਹਾ ਜਾਂਦਾ, ਜਿਹੜੇ ਨਿਹੰਗ ਸਿੰਘ ਬੱਚੇ ਹੁੰਦੇ ਨੇ। ਤਾਂ ਦੇਖ ਸਕਦੇ ਹੋ ਤੁਸੀਂ ਭੁਜੰਗੀ ਨੇ ਜਿਹੜੇ ਉਹ ਗੱਤਕੇ ਦੇ ਜੌਹਰ ਨੇ ਜਿਹੜੇ ਉਹ ਦਿਖਾ ਰਹੇ ਨੇ ਅਕਾਲ ਅਕੈਡਮੀ ਤੋਂ। ਤਾਂ ਇਸੇ ਤਰ੍ਹਾਂ ਝਾੜੂ ਦੀ ਸੇਵਾ ਜਿਨ੍ਹਾਂ ਨੇ ਕਰਨੀ ਆ, ਉਹ ਝਾੜੂ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ। ਉਧਰਲੇ ਪਾਸੇ ਤੁਸੀਂ ਦੇਖੋਗੇ ਗੱਤਕੇ ਦੇ ਜੌਹਰ ਦਿਖਾ ਰਹੇ ਨਿਹੰਗ ਸਿੰਘ। ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਦਰਸ਼ਨ ਕਰ ਰਹੇ ਹੋ। ਜਿੱਥੇ ਤੱਕ ਦੇਖੋਗੇ ਸੰਗਤਾਂ ਹੀ ਸੰਗਤਾਂ ਨੇ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਇੱਥੇ ਪੁੱਜਦੀ ਹੈ ਹਰ ਸਾਲ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ। ਇੱਥੇ ਸੰਗਤਾਂ ਆਉਂਦੀਆਂ ਨੇ, ਨਤਮਸਤਕ ਹੁੰਦੀਆਂ ਨੇ ਉਸ ਮੁਕੱਦਸ ਅਸਥਾਨ ਤੇ, ਜਿਹੜਾ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਕਹਿ ਲਈਏ। ਸਭ ਤੋਂ ਛੋਟੀ ਉਮਰ ਦੇ ਸ਼ਹੀਦ ਨੇ ਜਿਹੜੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਗੁਰੂ ਸਾਹਿਬ ਦੇ ਮਾਤਾ ਜੀ ਮਾਤਾ ਗੁਜਰ ਕੌਰ ਜੀ। ਉਹ ਸਾਹਮਣੇ ਠੰਡਾ ਬੁਰਜ ਹੈ, ਉਸੇ ਠੰਡੇ ਬੁਰਜ ਦੇ ਵਿੱਚ ਇਹਨਾਂ ਪੋਹ ਦੇ ਮਹੀਨਿਆਂ ਦੇ ਵਿੱਚ ਉਹਨਾਂ ਨੂੰ ਤਸ਼ੱਦਦ ਕਰਕੇ ਸ਼ਹੀਦ ਕਰ ਦਿੱਤਾ ਗਿਆ ਸੀ।
ਤਾਂ ਸੰਗਤ ਪਿਆਰ ਦੇ ਵਿੱਚ, ਸੰਗਤ ਬੈਰਾਗ ਦੇ ਵਿੱਚ ਇੱਥੇ ਆਉਂਦੀ ਹੈ, ਕਿਉਂਕਿ ਸਾਹਿਬਜ਼ਾਦਿਆਂ ਨੇ ਨੀਹਾਂ ਦੇ ਵਿੱਚ ਖੜਨਾ ਮਨਜ਼ੂਰ ਕਰ ਲਿਆ ਸੀ, ਪਰ ਜ਼ਾਲਮਾਂ ਦੀ ਈਨ ਨਹੀਂ ਸੀ ਮੰਨੀ। ਤਾਂ ਇਹੀ ਸਥਾਨ ਹੈ ਜਿੱਥੇ ਜੈਕਾਰੇ ਗੂੰਜ ਰਹੇ ਨੇ ਖਾਲਸੇ ਦੇ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਸਾਹਿਬਜ਼ਾਦਿਆਂ ਨੇ ਵੀ ਕਦੇ ਨੀਹਾਂ ਦੇ ਵਿੱਚ ਖੜ ਕੇ ਇਸੇ ਤਰ੍ਹਾਂ ਜੈਕਾਰੇ ਲਾਏ ਸੀ। ਸੱਤ ਤੇ ਨੌ ਸਾਲ ਦੀ ਉਮਰ ਦੇ ਵਿੱਚ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਹੋਈ ਸੀ। ਤਾਂ ਸਾਹਮਣੇ ਨਿਹੰਗ ਸਿੰਘ ਨੇ ਨੀਲੇ ਬਾਣੇ ਦੇ ਵਿੱਚ, ਗੁਰੂ ਕੀਆਂ ਲਾਡਲੀਆਂ ਫੌਜਾਂ ਨੇ ਜਿਹੜੇ ਗੱਤਕੇ ਦੇ ਜੌਹਰ ਦਿਖਾ ਰਹੇ ਨੇ। ਗੁਰੂ ਸਾਹਿਬ ਨੇ ਜਿਹੜੀ ਸ਼ਸਤਰ ਵਿੱਦਿਆ ਖਾਲਸੇ ਨੂੰ ਬਖਸ਼ੀ, ਕਿਉਂਕਿ ਸ਼ਸਤਰ ਵਿੱਦਿਆ ਦੀ ਜੇ ਗੱਲ ਕਰੀਏ ਤਾਂ ਪੁਰਾਣੇ ਸਮਿਆਂ ਦੇ ਵਿੱਚ ਰਾਜੇ ਮਹਾਰਾਜਿਆਂ ਕੋਲ ਹੁੰਦੀ ਸੀ। ਤਾਂ ਗੁਰੂ ਸਾਹਿਬ ਨੇ ਦਸਤਾਰਾਂ ਬਖਸ਼ੀਆਂ, ਦਸਤਾਰਾਂ ਵੀ ਰਾਜੇ ਮਹਾਰਾਜੇ ਬੰਨ੍ਹਦੇ ਹੁੰਦੇ ਸੀ। ਤਾਂ ਗੁਰੂ ਸਾਹਿਬ ਨੇ ਕਿਹਾ ਸੀ, ਮੇਰਾ ਜਿਹੜਾ ਸਿੱਖ ਹੈ ਉਹ ਹਮੇਸ਼ਾ ਹੀ ਰਾਜਾ ਮਹਾਰਾਜਾ ਹੈ। ਤਾਂ ਦਸਤਾਰਾਂ ਬਖਸ਼ੀਆਂ, ਰਜਵਾੜਾ ਸ਼ਾਹੀ ਦੀ ਨਿਸ਼ਾਨੀ ਜਿਹੜੀ ਹੁੰਦੀ, ਰਾਜਸ਼ਾਹੀ ਦੀ ਨਿਸ਼ਾਨੀ ਜਿਹੜੀ ਹੁੰਦੀ ਸੀ ਸ਼ਸਤਰ ਵਿੱਦਿਆ, ਉਹ ਬਖਸ਼ੀ। ਕੇਸ ਦਾੜਾ ਬਖਸ਼ਿਆ, ਬਾਣਾ ਬਖਸ਼ਿਆ, ਵਰਦੀ ਬਖਸ਼ੀ ਖਾਲਸੇ ਨੂੰ। ਤਾਂ ਇਹ ਉਹ ਬਾਣਾ ਏ ਜਿਹੜਾ ਭੁਜੰਗੀ ਸਿੰਘਾਂ ਨੇ ਪਾਇਆ ਹੋਇਆ, ਜਿਹੜਾ ਗੁਰੂ ਸਾਹਿਬ ਨੇ ਖਾਲਸੇ ਨੂੰ ਬਖਸ਼ਿਆ ਸੀ। ਅਕਾਲ ਅਕੈਡਮੀ ਦੇ ਬੱਚੇ ਇਸ ਅਸਥਾਨ ਦੇ ਉੱਪਰ ਜਿੱਥੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੇ ਸ਼ਹਾਦਤ ਦੇ ਕੇ ਸਿੱਖੀ ਦੀ ਨੀਂਹ ਨੂੰ ਪੱਕਿਆਂ ਕੀਤਾ ਸੀ, ਤਾਂ ਉਹ ਅਸਥਾਨ ਹੈ ਇਹ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੇ ਸ਼ਹਾਦਤ ਦੇ ਨਾਲ ਪਵਿੱਤਰ ਹੋਇਆ ਸਥਾਨ। ਤਾਂ ਠੰਡਾ ਬੁਰਜ ਵੀ ਉਹੀ ਹੈ, ਗੁਰਦੁਆਰਾ ਸਾਹਿਬ ਵੀ ਉਹੀ ਹੈ, ਜੋਤੀ ਸਰੂਪ ਸਾਹਿਬ ਤੱਕ ਇਹ ਨਗਰ ਕੀਰਤਨ ਹੈ ਜਿਹੜਾ ਜਾਊਗਾ। ਤਾਂ ਸੰਗਤ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੀ ਹੋਈ, ਪਿੱਛੇ ਪਿੱਛੇ ਇੱਕ ਪਾਲਕੀ ਸਾਹਿਬ ਆਉਂਦੀ ਹੈ ਤੇ ਅੱਗੇ ਅੱਗੇ ਝਾੜੂਆਂ ਦੀ ਸੇਵਾ ਜਿਹੜੀ ਸੰਗਤ ਕਰ ਰਹੀ ਹੈ। ਬਜ਼ੁਰਗ ਵੀ ਨੇ, ਬੱਚੇ ਵੀ ਨੇ, ਸਾਰੇ ਜਿਹੜੇ ਸੇਵਾਦਾਰ ਨੇ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਨੇ ਉਹ ਇੱਥੇ ਪੁੱਜੀਆਂ ਨੇ ਸੰਗਤਾਂ। ਸ਼੍ਰੋਮਣੀ ਕਮੇਟੀ ਵੱਲੋਂ ਆਪਣਾ ਪ੍ਰਬੰਧ ਕੀਤਾ ਗਿਆ, ਪ੍ਰਸ਼ਾਸਨ ਵੱਲੋਂ ਆਪਣਾ ਪ੍ਰਬੰਧ ਕੀਤਾ ਗਿਆ। ਤਾਂ ਇਸ ਧਰਤੀ ਦੇ ਉੱਪਰ ਸਦੀਆਂ ਪਹਿਲਾਂ ਸਾਹਿਬਜ਼ਾਦਿਆਂ ਨੇ ਸਿੱਖੀ ਦੀ ਨੀਂਹ ਪੱਕੀ ਕੀਤੀ ਸੀ ਨੀਹਾਂ ਦੇ ਵਿੱਚ ਖੜ੍ਹ ਕੇ। ਤਾਂ ਉਸੇ ਧਰਤੀ ਤੋਂ ਤੁਸੀਂ ਦਰਸ਼ਨ ਕਰ ਰਹੇ ਹੋ ਸ੍ਰੀ ਫਤਹਿਗੜ੍ਹ ਸਾਹਿਬ ਤੋਂ। ਸੰਗਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਪੁੱਜੀ ਹੈ ਤੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਸਜਦੇ ਕਰ ਰਹੀ ਹੈ ਤੇ ਜਿਨ੍ਹਾਂ ਨੇ ਪਾਪ ਕਮਾਇਆ ਉਹਨਾਂ ਨੂੰ ਲਾਹਣਤਾਂ ਪੈ ਰਹੀਆਂ ਨੇ।